ਸਾਹਿਬ ਸਦਾ ਹੈ। ਬਾਬਾ ਫਰੀਦ ਸਾਹਿਬ ਜੀ, ਤੁਹਾਡੀ ਗੱਲ ਤੋਂ ਮੈਂ ਬਿਲਕੁਲ ਸਹਿਮਤ ਹਾਂ, ਪਰ ਪਰਮਾਤਮਾ ਨਾ ਕਾਲੀ ਵਿੱਚ ਦੂਰ ਹੁੰਦਾ ਹੈ, ਭਾਵ ਜਵਾਨੀ ਵਿੱਚ ਦੂਰ ਹੁੰਦਾ ਹੈ, ਤੇ ਨਾ ਬੁਢੇਪੇ ਵਿੱਚ ਦੂਰ ਹੁੰਦਾ ਹੈ। ਗੱਲ ਪ੍ਰਵਾਨਗੀ ਦੀ ਹੈ, ਧਿਆਨ ਦੇਣਾ, ਗੱਲ ਉਮਰ ਦੀ ਨਹੀਂ ਹੈ। ਗੱਲ ਇਹ ਹੈ ਵੀ ਜਿੰਨਾ ਅੰਤਰ ਸੁਰਤ ਗਿਆਨ। ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਗੱਲ ਅੰਦਰ ਟਿਕੇ ਹੋਏ ਗਿਆਨ ਤੇ ਸੁਰਤੀ ਵਿੱਚ ਟਿਕੇ ਹੋਏ ਗਿਆਨ ਦੀ ਹੈ, ਉਮਰ ਦੇ ਤਕਾਜ਼ੇ ਦੀ ਗੱਲ ਨਹੀਂ। ਉਮਰ ਦੀਆਂ ਤੇ ਦੋ ਐਗਜ਼ਾਮਪਲਾਂ ਆਪਾਂ ਸਿੱਖ ਇਤਿਹਾਸ ਵਿੱਚੋਂ ਸਾਂਝੀਆਂ ਕਰ ਲਈਆਂ। ਬਾਬਾ ਭਾਈ, ਜਦੋਂ ਅਸੀਂ ਪ੍ਰਹਲਾਦ ਦੀ ਗੱਲ ਕਰਨੇ ਆ, ਪ੍ਰਹਲਾਦ ਦੀ ਗੱਲ ਜਦੋਂ ਬਾਣੀ ਵਿੱਚੋਂ ਪੜ੍ਹਨੇ ਆ, ਜਦੋਂ ਅਸੀਂ ਧਰੂ ਦੀ ਗੱਲ ਬਾਣੀ ਵਿੱਚੋਂ ਪੜ੍ਹਨੇ ਆ, ਜਿਨ੍ਹਾਂ ਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ, ਤੇ ਉਹਨਾਂ ਦੀ ਆਰਬਲਾ ਤੇ ਅਜੇ ਮਹਿਜ ਇਤਿਹਾਸਕਾਰਾਂ ਨੇ 5-5 ਸਾਲ ਦੀ ਲਿਖੀ ਹੈ। ਹੁਣ ਮੇਰੇ ਸਤਿਗੁਰੂ ਜੀ ਨੇ ਜਿਹੜੀ ਗੱਲ ਆਖੀ ਬਾਣੀ ਵਿੱਚ, ਪਾਤਸ਼ਾਹ ਕਹਿੰਦੇ ਨੇ, ਜੇ ਤੇਰੀ ਸੁਰਤੀ ਵਿੱਚ ਗਿਆਨ ਨਹੀਂ ਹੈ ਨਾ, ਤੇ ਦਾਤਾ ਜੀ ਕਹਿੰਦੇ ਨੇ, ਫਿਰ ਤੂੰ ਬਚਪਨ ਦੇ ਵਿੱਚ ਵੀ ਬੁਢੇਪੇ ਵਾਲਾ ਜੀਵਨ ਜੀ ਰਿਹਾ ਹੈ, ਤੂੰ ਤਦ ਵੀ ਮਨਮੁਖਤਾਈ ਵਿੱਚ ਜੀ ਰਿਹਾ ਹੈ, ਤੂੰ ਬੇਸ਼ੱਕ ਆਲੀਸ਼ਾਨ ਘਰ ਵਿੱਚ ਰਹਿਣਾ ਹੈ। ਦਾਤਾ ਜੀ ਕਹਿੰਦੇ ਨੇ, ਤੂੰ ਰੱਬ ਦੇ ਉਹਨਾਂ ਪਲਾਂ ਦਾ, ਉਹਨਾਂ ਵਿਚਾਰਾਂ ਦਾ, ਉਹਨਾਂ ਜੀਵਨ ਦੇ ਨੁਕਤਿਆਂ ਦਾ ਸਕੂਨ ਨਹੀਂ ਮਾਣ ਸਕਦਾ ਉਸ ਅਵਸਥਾ ਵਿੱਚ ਵੀ। ਪਰ ਜੇ ਸਤਿਗੁਰੂ ਜੀ ਕਹਿੰਦੇ ਨੇ ਤੇਰੀ ਸੁਰਤੀ ਵਿੱਚ ਗਿਆਨ ਹੈ ਨਾ, ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਬੁੱਢੇ ਕਦੇ ਨਾਹੀ। ਸਭ ਕਹਿੰਦੇ ਨੇ ਉਹ ਕਦੇ ਬੁੱਢੇ ਨਹੀਂ ਹੁੰਦੇ। ਤਾਂ ਹੀ ਬਾਬਾ ਫਰੀਦ ਸਾਹਿਬ ਜੀ ਨੇ ਬਚਨ ਆਖੇ ਨਾ, ਫਰੀਦਾ ਕਾਲੀ ਧੋਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ, ਪਿਰਮ ਨਾ ਲੱਗਈ ਜੇ ਲੋਚੈ ਸਭ ਕੋਏ, ਇਹ ਪਿਰਮ ਪਿਆਲਾ ਖਸਮ ਕਾ। ਇਹ ਰੱਬ ਦਾ ਪਿਆਲਾ ਹੈ। ਕੋਈ ਬਜ਼ੁਰਗੀ ਵਿੱਚ।